ਸਤਿ ਸ਼੍ਰੀ ਅਕਾਲ ਜੀ, ਤੁਹਾਡਾ Cmk Embroidery ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਆ ਤੁਸੀਂ ਦੇਖ ਰਹੇ ਹੋ ਜੀ, ਅਸੀਂ ਚਾਕਾਂ ਕੱਢੀਆਂ ਹੋਈਆਂ ਏ, ਕੱਢਦੇ ਪਏ ਆ ਤੇ ਬਹੁਤ ਵਧੀਆ ਸਫਾਈ ਆਉਂਦੀ ਪਈ ਹੈ। ਇਹ ਜੀ ਗਲਾ ਏ ਆਪਣਾ, ਗਲੇ ਦੇ ਵਿੱਚ ਆਪਾਂ ਗ੍ਰੀਨ ਥ੍ਰੈਡ ਪਾ ਦਿੱਤਾ ਹੋਇਆ ਹੈ ਤੇ ਬਹੁਤ ਵਧੀਆ ਸਫਾਈ ਦੇ ਨਾਲ ਇਹ ਮਸ਼ੀਨ ਕੱਢਦੀ ਪਈ ਹੈ। ਤੁਸੀਂ ਵੀ ਸਾਡੇ ਕੋਲ ਵਧੀਆ ਵਧੀਆ ਸੂਟ ਕਢਾਉਣ ਲਈ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਸਾਡਾ ਨੰਬਰ ਤੁਹਾਨੂੰ ਸ਼ੋਅ ਹੋ ਜਾਏਗਾ। ਆਹ ਦੇਖੋ, ਹੁਣ ਅਸੀਂ ਪੂਰਾ ਗਲਾ ਕੱਢਦੇ ਪਏ ਹਾਂ। ਹੁਣ ਪਿੰਕ ਥ੍ਰੈਡ ਲੱਗਾ ਹੋਇਆ ਹੈ ਤੇ ਬਹੁਤ ਹੀ ਵਧੀਆ ਹੁਣ ਯੈਲੋ ਥ੍ਰੈਡ ਦੇ ਨਾਲ ਕਰਦੇ ਪਏ ਹਾਂ। ਹੌਲੀ ਹੌਲੀ ਤੁਹਾਨੂੰ ਅਸੀਂ ਸਾਰਾ ਸੂਟ ਤਿਆਰ ਕੀਤਾ ਵੀ ਦਿਖਾਵਾਂਗੇ ਤੇ ਇਹ ਤੁਹਾਨੂੰ ਅਸੀਂ ਨਿੱਕਾ ਨਿੱਕਾ ਕਰਕੇ ਦਿਖਾਉਂਦੇ ਪਏ ਹਾਂ ਕਿ ਵੀਡੀਓ ਜ਼ਿਆਦਾਤਰ ਲੰਮੀ ਨਾ ਹੋਵੇ। ਤੇ ਤੁਸੀਂ ਸਾਡੇ ਕੋਲ ਸੂਟ ਬਹੁਤ ਵਧੀਆ ਕਢਵਾ ਸਕਦੇ ਹੋ, ਜਿਸ ਤਰ੍ਹਾਂ ਦੀ ਵੀ ਤੁਸੀਂ ਕਢਾਈ ਕਰਵਾਉਣਾ ਚਾਹੁੰਦੇ ਹੋ ਉਹ ਕਰਵਾ ਸਕਦੇ ਹੋ ਜੀ। ਲਓ ਜੀ, ਸੂਟ ਸਾਡਾ ਸਾਰਾ ਰੈਡੀ ਹੋ ਚੁੱਕਾ ਏ। ਚਾਕਾਂ ਵੀ ਆ ਤੇ ਬਾਹਾਂ ਏ ਤੇ ਗਲਾ ਏ ਤੇ ਬਹੁਤ ਹੀ ਵਧੀਆ ਇਹਨੇ ਸਫਾਈ ਦਿੱਤੀ ਆ ਮਸ਼ੀਨ ਨੇ। ਇਹ ਜੀ ਸਾਡੀਆਂ ਚਾਕਾਂ ਦੋਵੇਂ ਸਾਈਡਾਂ ਤੇ ਆ, ਚਾਕਾਂ ਕੱਢੀਆਂ ਹੋਈਆਂ, ਆਪਾਂ ਘੇਰਾ ਨਹੀਂ ਕੱਢਿਆ। ਇਹ ਗਲਾ ਏ ਆਪਣਾ, ਬਹੁਤ ਹੀ ਸੋਹਣਾ ਕੱਢਿਆ ਹੋਇਆ ਏ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you.